President of Lamini Improvement Trust Colony. ਜੀ। ਔਰ ਮੇਰੇ ਖਿਆਲ 10 ਕੁ ਸਾਲ ਤੋਂ ਬਾਅਦ ਸੜਕ ਬਣਨ ਲੱਗੀ ਹੈ, 2015 ਚ ਬਣੀ ਸੀ ਮੇਰੇ ਖਿਆਲ। ਔਰ ਇਹਦੇ ਚ ਪਾਣੀ ਪੂਣੀ ਦੀਆਂ ਪਾਈਪਾਂ ਪਾਈਆਂ ਸੀ ਇਹਨਾਂ ਨੇ ਟਰਸਟ, ਆਪਣਾ ਟਰਸਟ ਨਹੀਂ, ਕਾਰਪੋਰੇਸ਼ਨ ਨੇ, ਟਿਊਬਵੈੱਲ ਦੇ ਜੋੜਨ ਵਾਸਤੇ। ਉਹਦੇ ਕਰਕੇ 2.5 ਸਾਲ ਹੋ ਗਏ ਸਾਨੂੰ ਮਿੱਟੀ ਖਾਂਦਿਆਂ। ਤੇ ਹੁਣ ਜੇ ਸੜਕ ਕਹਿ ਕੂ ਕੇ DC ਸਾਹਿਬ ਨੂੰ ਚਿੱਠੀ ਲਿਖ ਕੇ ਤੇ ਅਪਰੂਵ ਕਰਾਈ, ਸਾਰਾ ਕੁਝ ਕਰਾਇਆ, ਤੇ ਹੁਣ ਜੇ ਸੜਕ ਬਣਾਉਣ ਦੀ ਵਾਰੀ ਆਈ ਹੈ ਤੇ ਨਾ ਉਹਨਾਂ ਨੇ ਟਰੰਚ ਫਿਲ ਕੀਤੀ ਹੈ ਪ੍ਰੋਪਰਲੀ, ਨਾ ਉਹਨੂੰ ਬੈਲੈਂਸ ਬਣਾਇਆ, ਨਾ ਇਹਦਾ ਲੈਵਲ ਕੱਢਿਆ। ਤੇ ਆਹ ਜਿਹੜੀ ਲੁੱਕ ਪਾ ਕੇ ਗਏ, ਤੁਸੀਂ ਦੇਖ ਹੀ ਲਓ। ਇਹ ਦਾਣੇ ਸਾਰੇ ਜਿਹੜੇ ਆਪਣਾ ਬਿਨਾਂ ਤਾਰਕੋਲ ਤੋਂ ਪਾ ਕੇ, ਤੇ ਇਹ ਤੇ ਇੱਕ ਬਾਰਿਸ਼ ਨਾਲ ਸਾਰੇ ਖਿੜ ਜਾਣੇ ਆ।
ਕਿੰਨੇ ਕੁ ਦਾ ਕੰਮ ਹੈ ਜਿਹੜਾ ਕੀਤਾ ਗਿਆ?
ਇਹ ਕੋਈ 40 ਕੁ ਲੱਖ ਰੁਪਏ ਦਾ, 39 ਲੱਖ 90 ਹਜ਼ਾਰ ਦੱਸਿਆ ਸਾਨੂੰ ਵਿਭੂਤੀ ਸਾਹਿਬ ਨੇ।
ਤੇ ਤੁਹਾਡੇ ਅਨੁਸਾਰ ਘਟੀਆ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਸਰ?
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਸਰ, ਕਿਉਂਕਿ ਇਹ ਸਾਰੇ ਰੈਜ਼ੀਡੈਂਟ ਹੈ, ਇਹ ਸਾਰੇ ਆਲਮੋਸਟ ਪੜ੍ਹੇ ਲਿਖੇ ਹੈ, ਇੱਥੇ ਰਹਿ ਰਹੇ ਆ, ਪੱਕੇ ਮਕਾਨ ਹੈ ਇਹਨਾਂ ਦੇ, ਤੇ ਭੁਗਤਣਾ ਤੇ ਅਸੀਂ ਹੈ ਨਾ।
ਕਿੰਨੇ ਕੁ ਏਰੀਆ ਦੀ ਰੋਡ ਬਣੀ ਹੈ ਜਿਹੜੀ?
ਇਹ 7.80 ਏਕੜ ਸਾਰੀ ਕਲੋਨੀ ਇਹਨਾਂ ਨੇ ਕਵਰ ਕੀਤੀ ਹੈ ਸਰ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਕੰਮ ਜਿਹੜਾ ਜੋ ਵੀ ਕਰਨਾ ਪ੍ਰੋਪਰ ਜੇ ਕੀਤਾ ਹੀ ਹੈ, ਜੇ 40 ਲੱਖ ਰੁਪਏ ਖਰਚਾ ਹੀ ਹੈ ਤਾਂ ਕਮ ਸੇ ਕਮ ਕੋਈ ਤਰੀਕੇ ਨਾਲ ਕੰਮ ਹੋ ਜੇ। ਜਿਹੜੀ ਕੋਈ 10 ਸਾਲ ਅੱਗੇ ਸੜਕ ਬਾਅਦ, 10 ਸਾਲ ਬਾਅਦ ਬਣਨ ਲੱਗੀ ਹੈ, ਅਗਲੇ 10 ਸਾਲ ਫੇਰ ਨਹੀਂ ਬਣਨੀ, ਤੇ ਕਮ ਸੇ ਕਮ 10 ਸਾਲ ਤਾਂ ਸਾਡੀ ਜਾਨ ਸੌਖੀ ਰਹੇ।
ਡਿਪਾਰਟਮੈਂਟ ਦੇ ਅਧਿਕਾਰੀਆਂ ਨਾਲ ਇਹ ਕਿਸੇ ਨਾਲ ਗੱਲ ਹੋਈ?
ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਅਸੀਂ ਇਨਫੋਰਮ ਜ਼ਰੂਰ ਕੀਤਾ ਦਾ। SDO ਸਾਹਿਬ ਨੂੰ ਵੀ, ਹਰਮੀਤ ਉਹਨਾਂ ਨੂੰ ਵੀ ਦੱਸਿਆ ਹੈ, ਸਤਪਾਲ ਐਕਸੀਅਨ ਸਾਹਿਬ ਹੈ, ਉਹ ਰਿਟਾਇਰਡ ਹੈ ਵਿਚਾਰੇ, ਫਿਰ ਵੀ ਉਹ ਕੋਆਪਰੇਟ ਕਰਦੇ ਆ। ਅਸੀਂ ਠੇਕੇਦਾਰ ਦਾ ਜਿਹੜਾ ਸੁਪਰਵਾਈਜ਼ਰ ਹੈ, ਉਹਨੂੰ ਵੀ ਬੜਾ ਕੋਆਰਡੀਨੇਟ ਕਿਹਾ, ਪੋਲਾਈਟਲੀ ਕਿਹਾ, ਬਸ ਉਹ ਕਹਿ ਦਿੰਦੇ ਆ, "ਹਾਂ ਜੀ, ਕਰ ਦਾਂਗੇ, ਬਿਲਕੁਲ ਤੁਸੀਂ ਚਿੰਤਾ ਨਾ ਕਰੋ, ਇਹ ਹੈ, ਉਹ ਹੈ।" ਮਲਬਾ ਜਿਹੜਾ ਸਾਈਡਾਂ ਤੋਂ ਇਕੱਠਾ ਕੀਤਾ, ਇਸ ਤਰ੍ਹਾਂ ਹੀ ਸੁੱਟ ਗਏ ਆ। ਇਹ ਦੇਖੋ ਢੇਰ ਲੱਗੇ ਦੇ।
ਇਹਦੀ ਕੋਈ ਕੰਪਲੇਂਟ ਵਗੈਰਾ ਵੀ ਕੀਤੀ ਜਾ ਰਹੀ ਹੈ?
ਕੋਈ ਕੰਪਲੇਨ, ਅਜੇ ਕੰਪਲੇਨ ਅਸੀਂ ਚੱਲੇ ਹਾਂ, DC ਸਾਹਿਬ ਕੋਲ ਚਿੱਠੀ ਲਿਖੀ ਹੈ, ਹੁਣ ਚੱਲੇ ਹਾਂ DC ਸਾਹਿਬ ਕੋਲ। ਇਹ ਚਿੱਠੀ ਪਿਆ ਦੇਖੋ ਜੀ, ਇਹ ਚਿੱਠੀ ਲਿਖੀ ਹੈ, ਇਹ ਰੈਜ਼ੀਡੈਂਟਸ ਦੇ ਸਾਰਿਆਂ ਨੇ ਸਾਈਨ ਕਰਾਏ ਆ। ਸਾਡੀ ਕਾਮਨ ਸਮੱਸਿਆ ਹੈ, ਕੋਈ ਪਰਸਨਲ ਸਮੱਸਿਆ ਨਹੀਂ ਹੈਗੀ, ਠੀਕ ਹੈ ਨਾ? ਤੇ ਅਸੀਂ ਚੱਲੇ ਹਾਂ DC ਸਾਹਿਬ ਕੋਲ, ਪਰ ਅਸੀਂ ਚਾਹੁੰਦੇ ਹਾਂ ਕਿ DC ਸਾਹਿਬ ਨੇ ਤੇ ਚਲੋ ਆਫਿਸ 'ਚ ਬਹਿ ਕੇ ਉਹਨਾਂ ਦਾ ਜੋ ਐਕਸ਼ਨ ਲੈਣਾ ਲੈਣਾ, ਮੀਡੀਆ 'ਚ ਵੀ ਪਤਾ ਹੋਏ ਕਿ ਕੀ ਹੋ ਰਿਹਾ।
ਨਾਮ ਹੈ ਤੇ ਅਸੀਂ ਲਮੀਨੀ ਦੇ ਰਹਿਣ ਵਾਲੇ ਹਾਂ ਸਾਰੇ ਹੀ ਇੱਧਰ ਦੇ। ਤੇ ਮੇਨ ਹੈਗਾ ਕਿ ਆਪਣਾ ਜਿਹੜੇ ਸੜਕ ਸਾਰੀ ਟੁੱਟੀ ਦੀ ਹੈਗੀ ਆ, ਤੇ ਹੁਣ ਕੰਪਲੇਂਟ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕਿਹਾ ਤੇ ਉਹ ਸਾਰੀ ਮਸ਼ੀਨਰੀ ਮਸ਼ੂਨਰੀ ਆਪਣੀ ਲੈ ਗਏ ਆ। ਤੇ ਪਾਈਪਾਂ ਇਹਨਾਂ ਨੇ JCB ਨਾਲ ਖੁਦਾਈ ਕੀਤੀ ਆ, ਪਾਈਪਾਂ ਟੁੱਟੀ ਦੀਆਂ ਤੇ ਉਹਨਾਂ ਨੂੰ ਰਿਪੇਅਰ ਕਰਨ ਵੱਲੋਂ ਕਿਹਾ, ਕਹਿੰਦੇ ਆਪਣੇ ਲੈਵਲ ਤੇ ਤੁਸੀਂ ਰਿਪੇਅਰ ਕਰਾਓਗੇ, ਇਹ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਅੱਜ ਦੀ ਡੇਟ 'ਚ ਉਹਨਾਂ ਦੇ ਹਿਸਾਬ ਨਾਲ ਸਾਰਾ ਕੰਮ ਕੰਪਲੀਟ ਹੋ ਗਿਆ, ਆਪਣੀ ਮਸ਼ੀਨਰੀ ਲੈ ਕੇ ਇੱਧਰੋਂ ਜਾ ਚੁੱਕੇ।
ਸਾਰਾ ਇਸ ਤਰ੍ਹਾਂ ਹੀ ਪਿਆ।
ਮਲਬਾ ਵੀ ਸਾਰਾ ਐਜ਼ it is ਪਿਆ ਹੈਗਾ।
ਜਦੋਂ ਕੰਮ ਚੱਲਦਾ ਸੀ ਤੁਹਾਡੇ ਵੱਲੋਂ ਉਹਨਾਂ ਨੂੰ
ਹਾਂ, ਬਾਰ-ਬਾਰ ਕਿਹਾ ਗਿਆ, ਉਹਨਾਂ ਦੇ ਮੁਨਸ਼ੀ ਨੂੰ ਵੀ ਕਿਹਾ ਗਿਆ ਤੇ ਕਰ ਦਿੰਦੇ ਆ, ਮਤਲਬ ਕਿ ਉਹ ਮਿੱਠੀ ਗੋਲੀ ਦਿੱਤੀ ਆ ਤੇ ਕੰਮ ਐਜ਼ it is ਹੀ ਹੈਗਾ, ਕੋਈ ਬਹੁਤੀ ਸੁਧਾਰ ਨਹੀਂ ਹੋਇਆ।
ਤੇ ਕੋਈ ਸਰਕਾਰ ਦਾ ਵੀ ਨੁਮਾਇੰਦਾ ਆਇਆ ਇੱਥੇ ਜਦੋਂ ਕੰਮ ਸਟਾਰਟ?
ਸਰਕਾਰ ਦੇ ਆਪਣਾ ਵਿਭੂਤੀ ਸਾਹਿਬ ਆਏ ਆ, ਉਦਘਾਟਨ ਕੀਤਾ ਉਹਨਾਂ ਨੇ, ਬਾਕੀ SDO ਸਾਹਿਬ ਆਏ ਆ ਟਰਸਟ ਦੇ, ਤੇ ਮਤਲਬ ਕਿ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਹੈਗੀ ਆ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਕਿ ਤੁਹਾਡਾ ਕੰਮ ਵਧੀਆ ਹੋਏਗਾ, ਪਰ ਐਜ਼ it is ਤੁਹਾਡੇ ਸਾਹਮਣੇ ਹੀ ਆ ਕਿੱਦਾਂ ਆਪਣਾ ਸੜਕ ਪਟੋਰੀ ਆ। ਕਈ ਜਗ੍ਹਾ ਤੇ ਐਸਾ ਲੈਵਲ ਹੈਗਾ ਕਿ ਪੈਰ ਰੱਖਣੇ ਆ, ਪੈਰ ਹੀ ਵਿੱਚ ਦਬਾਉਂਦਾ ਪਿਆ, ਜਿੱਦਾਂ ਸ਼ਾਕਰ ਹੁੰਦਾ, ਸ਼ਾਕਰ ਪ੍ਰੈਸ ਹੁੰਦਾ, ਉੱਦਾਂ ਹੀ ਮਤਲਬ ਕਿ ਸਿਸਟਮ ਹੋ ਰਿਹਾ।
ਤੁਹਾਨੂੰ ਕੀ ਲੱਗਦਾ ਜੇ ਰੋਡ ਤੇ ਧਿਆਨ ਨਾ ਦਿੱਤਾ ਗਿਆ ਤੇ ਕਿੰਨੇ ਕੁ ਦਿਨ ਚੱਲੇਗੀ ਰੋਡ?
ਇਹ ਇੱਕ ਬਰਸਾਤਾਂ।
ਇੱਕ ਵਾਰ ਬਾਰਿਸ਼ ਪੈਣ ਦੀ ਦੇਰ ਆ, ਇਹ ਦੇਖਿਓ ਜਗ੍ਹਾ ਜਗ੍ਹਾ ਟੋਏ ਪੈ ਜਾਣੇ ਆ। ਸਾਰੀ ਆਪਣਾ ਜਿਹੜੀ ਲੁੱਕ ਪਾਈ ਆ, ਲੁੱਕ ਨਹੀਂ ਹੈਗਾ, ਬੇਸਿਕਲੀ ਇਹ ਕਾਲਾ ਤੇਲ ਹੈਗਾ।
ਤੇ ਜਿਹੜਾ ਸਰਕਾਰ ਦਾ 40 ਲੱਖ ਰੁਪਇਆ ਲੱਗਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰਕਾਰ ਦਾ ਜਿਹੜਾ 40 ਲੱਖ ਰੁਪਏ ਲੱਗਾ, ਉਹਦੇ 'ਚ ਇਹੀ ਕਹਿਣਾ ਚਾਹਾਂਗੇ ਕਿ ਇਹ ਮਿਲੀ ਭਗਤ ਹੈਗੀ ਆ। ਜੇ ਪ੍ਰੋਪਰ ਇੰਟਰਸਟ ਨਾਲ ਸਾਰਿਆਂ ਦਾ ਕੰਮ ਹੋਏ ਤੇ ਆਪਣਾ ਵਧੀਆ ਕੰਮ ਹੁੰਦਾ, ਮਤਲਬ ਕਿ ਬਾਕੀ ਜਗ੍ਹਾ ਵੀ ਰੋਡਾਂ ਪਈਆਂ ਹੈਗੀਆਂ ਤੇ ਵਧੀਆ ਕੰਮ ਹੋਏ ਹੈਗੇ ਆ। ਤੇ ਸਾਡੇ ਲੈਵਲ ਦੇਖੋ, ਕਿਧਰੋਂ ਕੋਈ ਲੈਵਲ ਆ ਰਿਹਾ, ਕਿਧਰੋਂ ਕੋਈ ਲੈਵਲ ਆ ਰਿਹਾ, ਕਿਤੇ ਟੋਏ ਪਏ ਆ। ਉਹ 40 ਲੱਖ ਵੀ ਨਾ ਦੇ ਬਰਾਬਰ ਹੈਗਾ।
ਮਿੱਟੀ ਮਿੱਟੀ।
ਕਾਰਪੋਰੇਸ਼ਨ ਦੇ ਅਧਿਕਾਰੀ ਮੌਕੇ ਤੇ ਨਹੀਂ ਆ ਕੇ ਚੈੱਕ ਚੁੱਕ ਕਰਦੇ ਰਹੇ?
ਕਾਰਪੋਰੇਸ਼ਨ ਨਹੀਂ ਹੈ, ਟਰਸਟ।
ਟਰਸਟ ਦੀ ਕਲੋਨੀ ਹੈਗੀ ਹੈ।
ਜੀ।
ਹਾਂਜੀ।
ਉਹਨਾਂ ਵੱਲੋਂ ਚੈੱਕ ਨਹੀਂ ਕੀਤਾ ਜਾਂਦਾ ਰਿਹਾ?
ਚੈੱਕ ਉਹ ਆਏ ਹੈਗੇ ਆ, ਬਸ ਕੰਮ ਠੀਕ ਹੋ ਰਿਹਾ ਜੀ ਆਪਣਾ, ਬਸ ਉਹਨਾਂ ਨੂੰ ਫੋਨ ਕੀਤਾ, ਬਸ ਆ ਰਹੇ ਆ, ਦੇਖਣੇ ਆ, ਤੇ ਐਜ਼ it is ਹੀ ਹੈਗਾ, ਕੋਈ ਉਹਦੇ ਸੁਧਾਰ ਨਹੀਂ ਹੈਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.